ਮੇਰੇ ਗਰੀਬ ਨਵਾਜ਼ ਸਤਿਗੁਰੂ ਜੀ ਅੱਜ ਬਗਦਾਦ ਦੀ ਧਰਤੀ ਤੇ ਪਹੁੰਚੇ ਨੇ। ਜਦੋਂ ਬਗਦਾਦ ਦੀ ਧਰਤੀ ਤੇ ਪਹੁੰਚੇ, ਇੱਕ ਦਰਖਤ ਹੇਠਾਂ ਸਤਿਗੁਰੂ ਜੀ ਨਾਲ ਭਾਈ ਮਰਦਾਨਾ ਜੀ ਨੇ ਬੈਠ ਗਏ ਨੇ। ਇਧਰੋਂ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ। ਸਤਿਗੁਰੂ ਜੀ ਭਾਈ ਮਰਦਾਨਾ ਜੀ ਨੂੰ ਆਖਦੇ ਨੇ, ਭਾਈ ਮਰਦਾਨਾ ਜੀ, ਰਬਾਬ ਛੇੜੋ, ਸਿਫਤ ਖੁਦਾਈ ਦੀ ਕਰੀਏ। ਭਾਵ ਭਾਈ ਮਰਦਾਨਾ ਜੀ, ਰਬਾਬ ਛੇੜੋ, ਆਓ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕਰੀਏ। ਭਾਈ ਮਰਦਾਨਾ ਜੀ ਨੇ ਰਬਾਬ ਛੇੜੀ, ਗੁਰੂ ਨਾਨਕ ਪਾਤਸ਼ਾਹ ਪਿਤਾ ਜੀ ਨੇ ਕੀਰਤਨ ਦੀ ਆਰੰਭਤਾ ਕੀਤੀ। ਜਦੋਂ ਕੀਰਤਨ ਦੀ ਆਰੰਭਤਾ ਕੀਤੀ, ਉੱਥੋਂ ਦੇ ਲੋਕ ਇਕੱਠੇ ਹੋ ਗਏ। ਉਹ ਲੋਕਾਂ ਦੇ ਅੰਦਰ ਬੜਾ ਗੁੱਸਾ ਹੈ। ਗੁੱਸਾ ਕਿਸ ਗੱਲ ਦਾ ਜੀ? ਕਿਉਂਕਿ ਬਗਦਾਦ ਦੇ ਵਿੱਚ ਸੰਗੀਤ ਦੀ ਮਨਾਹੀ ਸੀ। ਉੱਥੋਂ ਦੇ ਲੋਕਾਂ ਦਾ ਮੰਨਣਾ ਸੀ ਕਿ ਰਾਗ ਨਾਦ ਜੋ ਸੰਗੀਤ ਹੈ, ਇਹਦੇ ਨਾਲ ਸ਼ੈਤਾਨ ਪੈਦਾ ਹੁੰਦਾ ਹੈ। ਉਹਨਾਂ ਨੇ ਉੱਥੋਂ ਦਾ ਕਾਨੂੰਨ ਬਣਾਇਆ ਸੀ, ਜਿਹੜਾ ਵੀ ਸੰਗੀਤ ਗਾਏਗਾ ਉਹਨੂੰ ਸੰਗਸਾਰ ਕੀਤਾ ਜਾਵੇਗਾ। ਸੰਗਸਾਰ ਭਾਵ ਪੱਥਰ ਮਾਰ ਮਾਰ ਕੇ ਉਹਨੂੰ ਮਾਰ ਦਿੱਤਾ ਜਾਏਗਾ। ਉਹਨਾਂ ਨੇ ਕਾਨੂੰਨ ਬਣਾਇਆ ਸੀ। ਅੱਜ ਜਦੋਂ ਬਾਬੇ ਨਾਨਕ ਨੇ ਕੀਰਤਨ ਦੀ ਆਰੰਭਤਾ ਕੀਤੀ, ਲੋਕ ਇਕੱਠੇ ਹੋ ਗਏ। ਜੋ ਉੱਥੋਂ ਦਾ ਪੀਰ ਸੀ, ਉਹਦਾ ਨਾਮ ਇਤਿਹਾਸਕਾਰਾਂ ਲਿਖਿਆ ਜੀ ਸ਼ਾਹ ਬਹਿਲੂਚਾ, ਕਈ ਜਗ੍ਹਾ ਲਿਖਿਆ ਅਬਦੁਲ ਕਾਦਿਰ, ਪਰ ਜੋ ਪ੍ਰਚਲਿਤ ਨਾਮ ਹੈ ਉਹ ਹੈ ਦਸਤਗੀਰ। ਦਸਤਗੀਰ ਉਹ ਗੱਦੀ ਦਾ ਨਾਮ ਸੀ। ਜਿਹੜਾ ਪੀਰ ਵੀ ਉਸ ਗੱਦੀ ਤੇ ਬੈਠਦਾ ਸੀ, ਨਾਮ ਜੋ ਮਰਜ਼ੀ ਉਹਦਾ ਹੋਵੇ, ਪਰ ਉਹਨੂੰ ਦਸਤਗੀਰ ਪੀਰ ਕਿਹਾ ਜਾਂਦਾ ਸੀ। ਉਹ ਸਾਰੇ ਲੋਕ ਇਕੱਠੇ ਹੋ ਕੇ ਦਸਤਗੀਰ ਪੀਰ ਦੇ ਕੋਲ ਗਏ, ਆਖਣ ਲੱਗੇ, ਪੀਰ ਜੀ, ਸਾਡੇ ਬਗਦਾਦ ਦੇ ਵਿੱਚ ਸੰਗੀਤ ਦੀ ਮਨਾਹੀ ਹੈ, ਕੋਈ ਫਕੀਰ ਆਇਆ ਹੈ, ਉਹ ਸੰਗੀਤ ਗਾ ਰਿਹਾ ਹੈ। ਹੁਣ ਪਤਾ ਨਹੀਂ ਕੀ ਗਾ ਰਿਹਾ, ਸਾਨੂੰ ਸਮਝ ਨਹੀਂ ਪਈ, ਪਰ ਗਾ ਰਿਹਾ ਜੀ। ਹੁਣ ਦਸਤਗੀਰ ਪੀਰ ਲੋਕਾਂ ਦੇ ਨਾਲ ਉੱਥੇ ਪਹੁੰਚਦਾ ਹੈ ਜੀ। ਕੁਝ ਉਹਦੇ ਚੇਲੇ ਨੇ, ਕੁਝ ਹੋਰ ਨੇ ਲੋਕ ਉੱਥੋਂ ਦੇ। ਹੁਣ ਦਸਤਗੀਰ ਪੀਰ ਜਦੋਂ ਪਹੁੰਚਿਆ, ਬੜਾ ਗੁੱਸਾ, ਬੜਾ ਕ੍ਰੋਧ ਹੈ ਅੰਦਰ। ਕਹਿੰਦਾ, ਹੇ ਫਕੀਰ, ਤੈਨੂੰ ਪਤਾ ਨਹੀਂ ਇੱਥੇ ਰਾਗ ਨਾਦ ਵਜਾਉਣਾ ਮਨਾ ਹੈ, ਇੱਥੋਂ ਦਾ ਕਾਨੂੰਨ ਹੈ ਕੋਈ ਗਾ ਨਹੀਂ ਸਕਦਾ। ਵੀ ਕਿਸ ਵਾਸਤੇ ਨਹੀਂ ਗਾ ਸਕਦਾ? ਸਤਿਗੁਰੂ ਜੀ ਆਖਣ ਲੱਗੇ ਵੀ ਦਸਤਗੀਰ ਪੀਰ ਜੀ, ਕਿਉਂ ਨਹੀਂ ਕੋਈ ਗਾ ਸਕਦਾ? ਤਾਂ ਅੱਗੋਂ ਦਸਤਗੀਰ ਪੀਰ ਕਹਿੰਦਾ, ਰਾਗ ਨਾਦ ਸ਼ੈਤਾਨ ਨੂੰ ਪੈਦਾ ਕਰਦੇ ਨੇ, ਇਹਦੇ ਨਾਲ ਮਨ ਦੀ ਬਿਰਤੀ ਖੰਡੀ ਜਾਂਦੀ ਹੈ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਬੜੇ ਸਹਿਜ ਵਿੱਚ ਆਖਣ ਲੱਗੇ, ਕਹਿੰਦੇ ਦਸਤਗੀਰ ਪੀਰ, ਰਾਗ ਨਾਦ ਸ਼ੈਤਾਨ ਨੂੰ ਪੈਦਾ ਨਹੀਂ ਕਰਦੇ, ਵੇਖਣਾ ਇਹ ਹੈ ਇਹਦੇ ਵਿੱਚ ਮਿਲਾਇਆ ਕੀ ਜਾ ਰਿਹਾ ਹੈ। ਜੋ ਰਾਗ ਨਾਦ ਨੇ ਇਹਦੇ ਨਾਲ ਪੜ੍ਹਿਆ ਕੀ ਜਾ ਰਿਹਾ ਹੈ। ਕੋਈ ਗੰਦਨ ਮੰਦਨ ਗੀਤ ਨੇ, ਉਹ ਤਾਂ ਸ਼ੈਤਾਨ ਨੂੰ ਪੈਦਾ ਕਰਨਗੇ, ਉਹਦੇ ਨਾਲ ਅੰਦਰ ਦੀ ਬਿਰਤੀ ਉਖੜੇਗੀ। ਪਰ ਜੋ ਅਸੀਂ ਗਾ ਰਹੇ ਹਾਂ ਉਹ ਹੈ ਪ੍ਰਭੂ ਦੀ ਸਿਫਤ, ਉਹ ਹੈ ਪ੍ਰਭੂ ਦਾ ਕੀਰਤਨ, ਉਹ ਹੈ ਪਰਮੇਸ਼ਰ ਦੀ ਵਡਿਆਈ। ਗੁਰੂ ਨਾਨਕ ਦੇਵ ਮਹਾਰਾਜ ਜੀ ਆਖਣ ਲੱਗੇ, ਦਸਤਗੀਰ ਪੀਰ ਜੀ, ਗਲਾਸ ਹੋਵੇ ਨਾ ਗਲਾਸ, ਭਾਵੇਂ ਕੋਈ ਉਹਦੇ 'ਚ ਅੰਮ੍ਰਿਤ ਰੂਪੀ ਦੁੱਧ ਪਾ ਦੇਵੇ, ਗਲਾਸ ਦਾ ਕੰਮ ਹੈ ਉਹ ਚੀਜ਼ ਨੂੰ ਸੰਭਾਲ ਲੈਣਾ। ਭਾਵੇਂ ਕੋਈ ਉਹਦੇ ਅੰਦਰ ਬਿੱਖ ਪਾ ਦੇਵੇ, ਭਾਵ ਜ਼ਹਿਰ ਪਾ ਦੇਵੇ, ਉਹਨੇ ਸੰਭਾਲਣਾ ਹੈ। ਹੁਣ ਗਲਾਸ ਦਾ ਕਸੂਰ ਕੋਈ ਨਹੀਂ, ਇਹ ਡਿਪੈਂਡ ਕਰਦਾ ਹੈ ਚੀਜ਼ ਪਾਉਣ ਵਾਲੇ ਤੇ। ਇਸੇ ਤਰ੍ਹਾਂ ਰਾਗ ਨਾਦ ਦਾ ਕੋਈ ਕਸੂਰ ਨਹੀਂ, ਉਹਦੇ 'ਚ ਮਿਲਾਇਆ ਕੀ ਜਾ ਰਿਹਾ ਹੈ ਵੇਖਣਾ ਇਹ ਹੈ। ਜੋ ਰਾਗ ਹੈ, ਨਾਦ ਹੈ, ਸੰਗੀਤ ਹੈ, ਜੇ ਕਿਤੇ ਇਹਦੇ ਨਾਲ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕੀਤੀ ਜਾਵੇ ਨਾ, ਫਿਰ ਇਹ ਆਤਮਾ ਤੇ ਪਰਮਾਤਮਾ ਦਾ ਮਿਲਾਪ ਕਰਾ ਦਿੰਦਾ ਹੈ। ਪਿਆਰ ਚ ਆਖੋ ਸਤਨਾਮ। ਜੇ ਕਿਤੇ ਰਾਗ ਨਾਦ ਦੇ ਵਿੱਚ ਪਰਮ ਪਿਤਾ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਕੀਤੀ ਜਾਵੇ, ਇਹ ਆਤਮਾ ਤੇ ਪਰਮਾਤਮਾ ਦਾ ਮਿਲਾਪ ਕਰਾ ਦਿੰਦਾ ਹੈ। ਹੁਣ ਪੀਰ ਦਸਤਗੀਰ ਦਾ ਸੁਰ ਥੋੜਾ ਨੀਵਾਂ ਹੋ ਗਿਆ। ਕਹਿੰਦਾ ਲੱਗਦਾ ਵਾਕਈ ਸੱਚਮੁੱਚ ਫਕੀਰ ਹੈ। ਕਹਿੰਦਾ ਫਕੀਰ ਜੀ, ਮੇਰੇ ਦਿਲ ਦੇ ਅੰਦਰ ਕੁਝ ਸਵਾਲ ਨੇ, ਉਹ ਮੈਨੂੰ ਕਈ ਵਾਰ ਬੜਾ ਤੰਗ ਕਰਦੇ ਨੇ, ਫਿਰ ਮੇਰੇ ਸਵਾਲਾਂ ਦਾ ਤੁਸੀਂ ਜਵਾਬ ਦਿਓ ਮੈਨੂੰ। ਹੁਣ ਪਹਿਲਾ ਸਵਾਲ ਇਹਨੇ ਕੀਤਾ, ਕਹਿੰਦਾ ਜੀ ਜੇ ਪਰਮੇਸ਼ਰ ਅੱਲਾ ਰੱਬ ਹੈ ਤੇ ਰੱਬ ਤੋਂ ਪਹਿਲਾਂ ਕੌਣ ਸੀ? ਪਹਿਲਾ ਸਵਾਲ ਜੀ ਇਹਦਾ। ਦੂਸਰਾ ਸਵਾਲ ਕੀਤਾ, ਕਹਿੰਦਾ ਹੇ ਫਕੀਰ ਜੀ, ਗੁਰੂ ਨਾਨਕ ਪਾਤਸ਼ਾਹ ਨੂੰ ਫਕੀਰ ਕਹਿ ਰਿਹਾ ਦਸਤਗੀਰ। ਕਹਿੰਦਾ ਹੇ ਫਕੀਰ ਜੀ, ਦੂਸਰਾ ਸਵਾਲ ਇਹ ਹੈ, ਜੇ ਰੱਬ ਹੈ, ਪਰਮਾਤਮਾ ਹੈ, ਤਾਂ ਉਹ ਫਿਰ ਰਹਿੰਦਾ ਕਿੱਥੇ ਹੈ? ਮੈਨੂੰ ਇਹ ਵੀ ਦੱਸਣਾ ਕਰੋ। ਇਹ ਸਵਾਲ ਮੈਨੂੰ ਬੜਾ ਤੰਗ ਕਰਦੇ ਨੇ ਕਿਸੇ ਵੇਲੇ, ਮੈਂ ਸੋਚਦਾ। ਤਾਂ ਤੀਸਰਾ ਸਵਾਲ ਮੇਰਾ ਇਹ ਜੇ, ਉਹ ਰੱਬ, ਉਹ ਪਰਮੇਸ਼ਰ, ਉਹ ਅੱਲਾ ਕਰਦਾ ਕੀ ਹੈ ਫਿਰ? ਹੁਣ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪੀਰ ਕੁਝ ਅਸ਼ਰਫੀਆਂ ਮੰਗਾ। ਉਹਨੇ ਅਸ਼ਰਫੀਆਂ ਮੰਗਾਈਆਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਗਿਣਤੀ ਕਰੋ। ਉਹ ਦਸਤਗੀਰ ਪੀਰ ਬੜਾ ਹੈਰਾਨ ਹੋਇਆ, ਕਹਿੰਦਾ ਹੈ ਇਹ ਫਕੀਰ ਹੈ, ਪਹਿਲਾਂ ਅਸ਼ਰਫੀਆਂ ਮੰਗਾ ਲਈਆਂ, ਭਾਵ ਮੋਹਰਾਂ ਮੰਗਾ ਲਈਆਂ, ਹੁਣ ਮੈਨੂੰ ਕਹਿੰਦਾ ਗਿਣਤੀ ਕਰੋ। ਸਵਾਲਾਂ ਦੇ ਜਵਾਬ ਚਾਹੀਦੇ ਸਨ, ਇਸ ਕਰਕੇ ਗਿਣਤੀ ਸ਼ੁਰੂ ਕਰਦਾ ਜੀ। ਕਹਿੰਦਾ ਇੱਕ, ਦੋ, ਤਿੰਨ, ਚਾਰ, ਪੰਜ। ਜਦੋਂ ਪੰਜ ਤੱਕ ਕੀਤਾ ਨਾ, ਗੁਰੂ ਨਾਨਕ ਪਾਤਸ਼ਾਹ ਨੇ ਇਸ਼ਾਰਾ ਕੀਤਾ, ਕਹਿੰਦੇ ਦਸਤਗੀਰ ਪੀਰ ਰੁਕ ਜਾ, ਲੱਗਦਾ ਤੈਨੂੰ ਭੁਲੇਖਾ ਲੱਗਿਆ, ਗਿਣਤੀ ਦੁਬਾਰਾ ਕਰ। ਅੰਦਰ ਬੜਾ ਹੈਰਾਨ ਹੋਇਆ, ਪੰਜ ਤੱਕ ਮੈਂ ਗਿਣਤੀ ਕੀਤੀ ਹੈ, ਭੁਲੇਖਾ ਮੈਨੂੰ ਕੀ ਲੱਗ ਗਿਆ? ਹੁਣ ਦੁਬਾਰਾ ਗਿਣਤੀ ਸ਼ੁਰੂ ਕਰਦਾ, ਇੱਕ, ਦੋ, ਤਿੰਨ। ਮਹਾਰਾਜ ਫਿਰ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾ, ਫਿਰ ਭੁਲੇਖਾ ਲੱਗ ਗਿਆ, ਗਿਣਤੀ ਦੁਬਾਰਾ ਕਰ। ਫਿਰ ਅੰਦਰ ਹੈਰਾਨਗੀ। ਹੁਣ ਤੀਸਰੀ ਵਾਰ ਗਿਣਤੀ ਸ਼ੁਰੂ ਕਰਦਾ, ਕਹਿੰਦਾ ਇੱਕ। ਬਾਬੇ ਨੇ ਉੱਥੇ ਇਸ਼ਾਰਾ ਕੀਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਦਸਤਗੀਰ ਪੀਰ ਰੁਕ ਜਾ, ਸ਼ੁਰੂ ਤੋਂ ਗਿਣਤੀ ਕਰ, ਮੁੱਢ ਤੋਂ ਗਿਣਤੀ ਕਰ। ਕਹਿੰਦਾ ਜੀ ਇੱਕ। ਬੜੇ ਫਿਰ ਮੁੱਢ ਤੋਂ ਗਿਣਤੀ ਕਰ। ਕਹਿੰਦਾ ਮਹਾਰਾਜ ਇੱਕ ਤੋਂ ਪਹਿਲਾਂ ਇੱਕ ਹੀ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੇਰੇ ਪਹਿਲੇ ਸਵਾਲ ਦਾ ਜਵਾਬ ਵੀ ਕੀ ਸਵਾਲ ਸੀ? ਕਿ ਪਰਮਾਤਮਾ ਹੈ, ਰੱਬ ਹੈ, ਤੇ ਰੱਬ ਤੋਂ ਪਹਿਲਾਂ ਕੌਣ ਸੀ? ਜੇ ਰੱਬ ਹੈ ਤਾਂ ਰੱਬ ਤੋਂ ਪਹਿਲਾਂ ਕੌਣ ਸੀ? ਜਿਸ ਤਰ੍ਹਾਂ ਇੱਕ ਤੋਂ ਪਹਿਲਾਂ ਇੱਕ ਹੁੰਦਾ ਹੈ, ਹੋਰ ਕੁਝ ਨਹੀਂ ਹੁੰਦਾ, ਇਸੇ ਤਰ੍ਹਾਂ ਇੱਕ ਓੰਕਾਰ ਤੋਂ ਲੈ ਕੇ ਇਸ ਤਰ੍ਹਾਂ ਇੱਕ ਓੰਕਾਰ ਤੋਂ ਪਹਿਲਾਂ ਇੱਕ ਪਰਮਾਤਮਾ ਹੀ ਹੈ। ਜਿਸ ਤਰ੍ਹਾਂ ਇੱਕ ਤੋਂ ਪਹਿਲਾਂ ਇੱਕ ਹੁੰਦਾ ਹੋਰ ਕੁਝ ਨਹੀਂ, ਇਸ ਤਰ੍ਹਾਂ ਪਰਮਾਤਮਾ ਤੋਂ ਪਹਿਲਾਂ ਪਰਮਾਤਮਾ ਹੋਰ ਕੁਝ ਨਹੀਂ। ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ। ਇਹ ਸ੍ਰਿਸ਼ਟੀ ਦੀ ਉਤਪਤੀ ਪਰਮਾਤਮਾ ਤੋਂ ਸ਼ੁਰੂ ਹੋਈ ਹੈ।
ਜਿਸ ਤਰ੍ਹਾਂ ਇੱਕ ਤੋਂ ਪਹਿਲਾਂ ਕੁਝ ਨਹੀਂ ਜਾਂ ਇੱਕ ਤੋਂ ਪਹਿਲਾਂ ਇੱਕ ਹੈ, ਇਸ ਤਰ੍ਹਾਂ ਪਰਮਾਤਮਾ ਤੋਂ ਪਹਿਲਾਂ ਕੁਝ ਨਹੀਂ, ਪਰਮਾਤਮਾ ਤੋਂ ਹੀ ਇਹ ਉਤਪਤੀ ਸ਼ੁਰੂ ਹੋਈ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਆਦ ਤੋਂ ਸੱਚ ਸੀ, ਅੱਜ ਵੀ ਉਹੀ ਸੱਚ ਹੈ। ਦੂਸਰਾ ਸਵਾਲ, ਫਿਰ ਮਹਾਰਾਜ ਉਹ ਰੱਬ ਰਹਿੰਦਾ ਕਿੱਥੇ ਹੈ? ਮਹਾਰਾਜ ਦੁੱਧ ਮੰਗਾਓ। ਹੁਣ ਫਕੀਰ ਨੇ ਗੁਰਮੁਖੋ ਦਸਤਗੀਰ ਪੀਰ ਨੇ ਦੁੱਧ ਮੰਗਾਇਆ ਤਾਂ ਸੋਚਦਾ ਸ਼ਾਇਦ ਗੁਰੂ ਨਾਨਕ ਪਾਤਸ਼ਾਹ ਨੂੰ ਭੁੱਖ ਲੱਗੀ ਹੈ, ਇਸ ਕਰਕੇ ਦੁੱਧ ਮੰਗਾਇਆ। ਕਾਫੀ ਸਮੇਂ ਦੇ ਆਏ ਨੇ, ਹੁਣ ਦੁੱਧ ਆ ਗਿਆ ਜੀ। ਉਹ ਦੁੱਧ ਵਾਲਾ ਬਰਤਨ ਜਦੋਂ ਅੱਗੇ ਕੀਤਾ ਨਾ, ਤਾਂ ਮਹਾਰਾਜ ਕਹਿੰਦੇ ਧਿਆਨ ਦੇ ਨਾਲ ਵੇਖ, ਦੁੱਧ ਵਿੱਚ ਕੁਝ ਹੈ? ਅੱਗੋਂ ਫਕੀਰ ਨੇ ਹੱਥ ਜੋੜ ਲਏ, ਦਸਤਗੀਰ ਨੇ। ਕਹਿੰਦਾ ਮਹਾਰਾਜ ਦੁੱਧ ਵਿੱਚ ਕੁਝ ਨਹੀਂ। ਕਹਿੰਦੇ ਧਿਆਨ ਨਾਲ ਵੇਖ, ਹੈ ਕੁਝ? ਕਹਿੰਦਾ ਬਿਲਕੁਲ ਦੁੱਧ ਸ਼ੁੱਧ ਹੈ ਜੀ, ਦੁੱਧ ਵਿੱਚ ਕੁਝ ਨਹੀਂ। ਕਹਿੰਦੇ ਧਿਆਨ ਦੇ ਨਾਲ ਵੇਖ। ਕਹਿੰਦਾ ਮਹਾਰਾਜ ਮੈਨੂੰ ਕੁਝ ਨਜ਼ਰ ਨਹੀਂ ਆਉਂਦਾ, ਦੁੱਧ ਹੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹਦੇ 'ਚ ਦਹੀਂ ਵੀ ਹੈ, ਇਹਦੇ 'ਚ ਮਲਾਈ ਵੀ ਹੈ, ਇਹਦੇ 'ਚ ਮੱਖਣ ਵੀ ਹੈ, ਇਹਦੇ 'ਚ ਘਿਓ ਵੀ ਹੈ। ਹਾਂ ਮਹਾਰਾਜ ਉਹ ਤਾਂ ਹੈ। ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਉਹ ਪਰਮਾਤਮਾ ਸਮੁੱਚੇ ਸੰਸਾਰ ਵਿੱਚ ਵਸਦਾ ਹੈ, ਕਣ ਕਣ ਵਿੱਚ ਵਸਦਾ ਹੈ। ਜਿਸ ਤਰ੍ਹਾਂ ਦੁੱਧ ਵਿੱਚ ਮਲਾਈ ਵੀ ਹੈ, ਦਹੀਂ ਵੀ ਹੈ, ਮੱਖਣ ਵੀ ਹੈ, ਘਿਓ ਵੀ ਹੈ। ਜਿਉਂ-ਜਿਉਂ ਬੰਦਾ ਮਿਹਨਤ ਕਰਦਾ ਹੈ, ਤਿਉਂ-ਤਿਉਂ ਪਦਾਰਥ ਨਿਕਲਦੇ ਆਉਂਦੇ ਨੇ। ਇਸੇ ਤਰ੍ਹਾਂ ਜਿਉਂ-ਜਿਉਂ ਬੰਦਾ ਉਸ ਪ੍ਰਮਾਤਮਾ ਦੀ ਭਗਤੀ ਕਰਦਾ ਹੈ, ਇੱਕ ਦਿਨ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ, ਫਿਰ ਕਣ ਕਣ ਵਿੱਚ ਪ੍ਰਮਾਤਮਾ ਨਜ਼ਰ ਆਉਂਦਾ ਹੈ। ਗੱਜ ਕੇ ਆਖੋ ਸਤਨਾਮ। ਘਟ ਘਟ ਮੈਂ ਹਰ ਜੂ ਬਸੇ। ਮਹਾਰਾਜ ਤੀਸਰਾ ਸਵਾਲ, ਉਹ ਰੱਬ ਫਿਰ ਕਰਦਾ ਕੀ ਹੈ? ਤੇ ਗੁਰੂ ਨਾਨਕ ਪਾਤਸ਼ਾਹ ਮੁਸਕਰਾ ਪਏ, ਕਹਿੰਦੇ ਤੂੰ ਮੇਰੇ ਕੋਲ ਸਵਾਲ ਪੁੱਛਦਾ ਪਿਆ, ਮੈਂ ਤੈਨੂੰ ਜਵਾਬ ਦੇ ਰਿਹਾ, ਆਪ ਤੂੰ ਉੱਚੀ ਜਗ੍ਹਾ ਤੇ ਬੈਠਾ, ਮੈਨੂੰ ਥੱਲੇ ਖਿਲਾਰਿਆ। ਕਹਿੰਦਾ ਮਹਾਰਾਜ ਗਲਤੀ ਹੋ ਗਈ। ਦਸਤਗੀਰ ਪੀਰ ਥੱਲੇ ਆਉਂਦਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਤੁਸੀਂ ਸਿੰਘਾਸਨ ਤੇ ਬੈਠੋ। ਪਿਤਾ ਜੀ ਨੂੰ ਸਿੰਘਾਸਨ ਤੇ ਬਿਠਾਇਆ। ਮਹਾਰਾਜ ਸਿੰਘਾਸਨ ਤੇ ਬੈਠ ਕੇ ਮਹਾਰਾਜ ਚੌਂਕੜਾ ਮਾਰ ਲਿਆ ਜੀ।
ਇਧਰੋਂ ਦਸਤਗੀਰ ਪੀਰ ਥੱਲੇ ਹੈ, ਫਿਰ ਹੱਥ ਜੋੜ ਕੇ, ਮਹਾਰਾਜ ਤੀਸਰਾ ਸਵਾਲ ਦਾ ਜਵਾਬ ਵੀ ਦੇ ਦਿਓ, ਉਹ ਪਰਮੇਸ਼ਰ ਕਰਦਾ ਕੀ ਹੈ, ਰੱਬ ਕਰਦਾ ਕੀ ਹੈ? ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਰੱਬ ਇਹੋ ਹੀ ਕਰਦਾ ਹੀ, ਸਿੰਘਾਸਣ ਵਾਲੇ ਨੂੰ ਥੱਲੇ ਉਤਾਰ ਦਿੰਦਾ ਹੈ ਤਾਂ ਥੱਲੇ ਵਾਲੇ ਨੂੰ ਸਿੰਘਾਸਣ ਤੇ ਬਿਠਾ ਦਿੰਦਾ ਹੈ। ਗੱਜ ਕੇ ਆਖੋ ਸਤਨਾਮ। ਭਿਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ। ਚਰਨਾਂ ਤੇ ਨਮਸਕਾਰ ਕੀਤੀ, ਮਹਾਰਾਜ ਅੱਜ ਮੇਰੇ ਅੰਦਰ ਠੰਡ ਪੈ ਗਈ ਮਹਾਰਾਜ ਜੀ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਬੜਾ ਸਮਾਂ ਹੋ ਗਿਆ ਸੀ, ਇਹ ਤਿੰਨ ਸਵਾਲ ਬੜਾ ਤੰਗ ਕਰਦੇ ਸਨ, ਅੱਜ ਆਪ ਜੀ ਨੇ ਕਿਰਪਾ ਕੀਤੀ, ਅੰਦਰ ਠੰਡ ਪੈ ਗਈ ਮਹਾਰਾਜ ਜੀ। ਫਿਰ ਉੱਥੇ ਇੱਕ ਗੁਰੂ ਨਾਨਕ ਪਾਤਸ਼ਾਹ ਨਾਮ ਦੀ ਇਸ ਦਸਤਗੀਰ ਪੀਰ ਨੇ ਇਮਾਰਤ ਬਣਾਈ। ਇਮਾਰਤ ਤੇ ਫਿਰ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਇੱਥੇ ਬਗਦਾਦ ਦੇ ਵਿੱਚ ਆਏ। ਉੱਨੀ ਸੌ ਉੱਨੀ ਦੇ ਵਿੱਚ ਭਾਰਤ ਦਾ ਇੱਕ ਸਾਧੂ, ਨਾਮ ਸੀ ਉਹਦਾ ਆਨੰਦਾ ਦਿੱਤਿਆ, ਇਹ ਜਦੋਂ ਬਗਦਾਦ ਪਹੁੰਚਿਆ ਜੀ, ਇਹਨੇ ਉਸ ਇਮਾਰਤ ਦੇ ਉੱਪਰ ਗੁਰੂ ਨਾਨਕ ਦੀ ਵਡਿਆਈਆਂ ਦੀਆਂ ਜਦੋਂ ਉਹ ਲਾਈਨਾਂ ਪੜ੍ਹੀਆਂ ਨਾ, ਬੜਾ ਹੈਰਾਨ ਹੋਇਆ। ਕਹਿੰਦਾ ਗੁਰੂ ਨਾਨਕ ਪਾਤਸ਼ਾਹ ਬਗਦਾਦ ਵੀ ਆਏ ਨੇ। ਇਹਦੀ ਕਿਤਾਬ ਆ ਜੀ, ਫਿਰ ਸੁਣੋ ਵਰਲਡ ਕਿਤਾਬ ਹੈ ਇਹ ਸਾਧੂ ਦੀ। ਉਹਨੇ ਆਪਣੀ ਕਿਤਾਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਵਡਿਆਈ ਦੀ ਫਿਰ ਇੱਕ ਕਵਿਤਾ ਲਿਖੀ ਜੀ, ਮਹਾਰਾਜ ਦੀ ਵਡਿਆਈਆਂ ਲਿਖੀਆਂ। ਅੱਜ ਵੀ ਬਗਦਾਦ ਦੇ ਵਿੱਚ ਤਿੰਨ ਕਹਾਵਤਾਂ ਮਸ਼ਹੂਰ ਨੇ। ਉੱਥੇ ਦੇ ਲੋਕ ਤਿੰਨ ਕਹਾਵਤਾਂ ਅੱਜ ਵੀ ਪੜ੍ਹਦੇ ਨੇ। ਉਹ ਤਿੰਨ ਕਹਾਵਤਾਂ ਕਿਹੜੀਆਂ ਜੀ? ਪਹਿਲੀ ਕਹਾਵਤ ਹੈ ਇਤਨਾ ਬਾਬਾ ਨਾਨਕ, ਦੂਸਰੀ ਕਹਾਵਤ ਹੈ ਅਬਾਲਕ ਬਾਬਾ ਨਾਨਕ, ਤੀਸਰੀ ਕਹਾਵਤ ਹੈ ਅਣਾ ਮੂੰਹ ਬਾਬਾ ਨਾਨਕ। ਭਾਵ ਜਿਹੜੀ ਪਹਿਲੀ ਕਹਾਵਤ ਹੈ ਇਤਨਾ ਬਾਬਾ ਨਾਨਕ, ਉਹਦਾ ਭਾਵ ਇਹ ਹੈ ਜੇ ਕੋਈ ਬੰਦਾ ਦਾਅਵਾ ਕਰੇ ਮੈਂ ਸਭ ਕੁਝ ਕਰ ਸਕਦਾ ਵਾਂ, ਮੈਂ ਸਭ ਕੁਝ ਜਾਣਦਾ ਵਾਂ, ਉੱਥੇ ਲੋਕ ਫਿਰ ਕਹਿੰਦੇ ਨੇ ਇਤਨਾ ਬਾਬਾ ਨਾਨਕ, ਵੀ ਕਿ ਤੂੰ ਕੋਈ ਬਾਬਾ ਨਾਨਕ ਵਾ ਜੋ ਸਭ ਕੁਝ ਜਾਣਦਾ ਤੂੰ? ਇਹ ਤਾਂ ਬਾਬਾ ਨਾਨਕ ਸੀ ਜੋ ਸਭ ਕੁਝ ਜਾਣਦਾ ਸੀ, ਤੂੰ ਕੋਈ ਬਾਬਾ ਨਾਨਕ? ਫਿਰ ਆਪਣੀ ਭਾਸ਼ਾ 'ਚ ਕਹਿੰਦੇ ਇਤਨਾ ਬਾਬਾ ਨਾਨਕ। ਤਾਂ ਦੂਸਰੀ ਕਹਾਵਤ ਹੈ ਅਬਾਲਕ ਬਾਬਾ ਨਾਨਕ। ਜੇ ਕੋਈ ਬੰਦਾ ਢੋਂਗ ਕਰਦਾ ਹੈ ਉਹ ਫਿਰ ਕਹਿੰਦੇ ਅਬਾਲਕ ਬਾਬਾ ਨਾਨਕ, ਇਹ ਬਾਬਾ ਨਾਨਕ ਹੋਣ ਦਾ ਢੋਂਗ ਕਰਦਾ ਹੈ। ਤਾਂ ਤੀਸਰੀ ਕਹਾਵਤ ਸੀ ਅਣਾ ਮੂੰਹ ਬਾਬਾ ਨਾਨਕ।
ਮੰਨ ਲਓ ਜੇ ਕਿਸੇ ਕੋਲ ਕੋਈ ਸਵਾਲ ਪੁੱਛੇ ਨਾ, ਉਹਨੂੰ ਸਵਾਲ ਅੱਗੋਂ ਫਿਰ ਕਹਿੰਦਾ ਅਨਾਮੂ ਬਾਬਾ ਨਾਨਕ, ਕਿ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਸਵਾਲ ਦਾ ਜਵਾਬ ਦੇ ਸਕਾਂ। ਹੁਣ ਕੋਈ ਸਵਾਲ ਕਿਸੇ ਨੂੰ ਪੁੱਛਦਾ, ਇੱਕ ਜਵਾਬ ਦੇ ਦਿੱਤਾ। ਸਵਾਲ ਪੁੱਛਣ ਵਾਲੇ ਫਿਰ ਦੂਸਰਾ ਸਵਾਲ ਕੀਤਾ, ਫਿਰ ਜਵਾਬ ਦੇ ਦਿੱਤਾ। ਹੁਣ ਸਵਾਲ ਪੁੱਛਣ ਵਾਲਾ ਸਵਾਲ ਪੁੱਛੀ ਜਾਂਦਾ ਹੈ, ਪੁੱਛੀ ਜਾਂਦਾ ਹੈ। ਹੁਣ ਜਵਾਬ ਦੇਣ ਵਾਲਾ ਹੱਥ ਜੋੜਦਾ ਹੈ। ਉਹ ਕਹਿੰਦਾ ਅਨਾ ਮੂੰਹ ਬਾਬਾ ਨਾਨਕ, ਉਹ ਭਾਵ ਉਹ ਭਲਿਆ ਮੈਂ ਕੋਈ ਬਾਬਾ ਨਾਨਕ ਨਹੀਂ ਜੋ ਤੇਰੇ ਹਰ ਸਵਾਲ ਦਾ ਜਵਾਬ ਦੇ ਦੇਵਾਂ। ਉਹ ਤਾਂ ਬਾਬਾ ਨਾਨਕ ਸੀ ਜੋ ਹਰ ਸਵਾਲ ਦਾ ਜਵਾਬ ਦੇ ਦਿੰਦਾ ਸੀ। ਅੱਜ ਵੀ ਇਹ ਤਿੰਨ ਕਹਾਵਤਾਂ ਪ੍ਰਚਲਿਤ ਨੇ ਬਗਦਾਦ ਦੇ ਵਿੱਚ। ਸਤ ਸੰਗੀਓ, ਸਤਿਗੁਰ।